ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਗੈਂਗਸਟਰ ਭੋਲਾ ਹਵੇਲੀਆਂ ਦੇ ਨਾਲ ਜੁੜੀ ਹੋਈ ਹੈ। ਦਰਅਸਲ ਭੋਲਾ ਹਵੇਲੀਆਂ ਦੇ ਤਿੰਨ ਗੁਰਗਿਆਂ ਨੂੰ ਕਾਬੂ ਕੀਤਾ ਗਿਆ। ਕੇਂਦਰੀ ਏਜੰਸੀਆਂ ਅਤੇ ਪੰਜਾਬ ਪੁਲਿਸ ਨੇ ਮਿਲ ਕੇ ਇੱਕ ਐਕਸ਼ਨ ਕੀਤਾ ਹੈ ਤੇ ਅਜਨਾਲਾ ਨੇੜੇ ਨਾਕਾਬੰਦੀ ਕੀਤੀ ਗਈ ਹੈ, ਜਿੱਥੋਂ ਇਹ ਤਿੰਨ ਗੁਰਗਿਆਂ ਨੂੰ ਕਾਬੂ ਕੀਤਾ ਗਿਆ। ਉੱਥੇ ਹੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਸੋਸ਼ਲ ਅਕਾਊਂਟ ਦੇ ਉੱਤੇ ਇਹ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ ਗਈ ਹੈ। ਫੜੇ ਗਏ ਗੁਰਗਿਆਂ ਦੇ ਕੋਲੋਂ ਹਥਿਆਰ, ਮੈਗਜ਼ੀਨ, ਕਾਰਤੂਸ ਅਤੇ ਨਸ਼ਾ ਵੀ ਬਰਾਮਦ ਕੀਤਾ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਇੱਕ ਕੰਡਾ ਵੀ ਬਰਾਮਦ ਹੋਇਆ ਜੋ ਨਸ਼ੇ ਨੂੰ ਤੋਲਦਾ ਸੀ। ਨਸ਼ੇ ਨੂੰ ਤੋਲਣ ਵਾਲਾ ਕੰਡਾ ਵੀ ਬਰਾਮਦ ਕੀਤਾ ਗਿਆ। ਉੱਥੇ ਹੀ ਜੇ ਗੱਲ ਕੀਤੀ ਜਾਵੇ ਭੋਲਾ ਹਵੇਲੀਆਂ ਦੀ, ਸਰਵਨ ਸਿੰਘ ਉਰਫ ਭੋਲਾ ਹਵੇਲੀਆਂ ਇਸ ਸਮੇਂ ਅਮਰੀਕਾ ਦੇ ਵਿੱਚ ਰਹਿੰਦਾ ਹੈ ਤੇ ਅਮਰੀਕਾ ਦੇ ਵਿੱਚ ਬੈਠ ਕੇ ਹਥਿਆਰਾਂ ਦਾ ਤੇ ਨਸ਼ੇ ਦਾ ਕਾਲਾ ਕਾਰੋਬਾਰ ਕਰ ਰਿਹਾ ਹੈ ਤੇ ਕਈ ਕੇਸਾਂ ਦੇ ਵਿੱਚ ਉਹ ਪੰਜਾਬ ਦੇ ਵਿੱਚ ਅੱਜ ਵੀ ਲੋੜੀਂਦਾ ਹੈ। ਉੱਥੇ ਹੀ ਜਿਹੜੇ ਫੜੇ ਗਏ ਗੁਰਗੇ ਨੇ, ਉਹਨਾਂ ਦੇ ਉੱਤੇ ਵੀ ਪਹਿਲਾਂ ਹੀ ਕਈ ਕੇਸ, ਕਈ ਮੁਕੱਦਮੇ ਦਰਜ ਨੇ ਤੇ ਕਈ ਕੇਸਾਂ ਦੇ ਵਿੱਚ ਉਹ ਲੋੜੀਂਦੇ ਸਨ। ਉੱਥੇ ਹੀ ਪੁਲਿਸ ਦੇ ਵੱਲੋਂ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਿਹੜੇ ਗੁਰਗੇ ਫੜੇ ਗਏ ਨੇ ਤੇ ਜਿਹੜਾ ਸਮਾਨ, ਜਿਹੜਾ ਅਸਲਾ, ਹਥਿਆਰ ਤੇ ਜਿਹੜਾ ਨਸ਼ਾ ਇਹਨਾਂ ਦੇ ਕੋਲੋਂ ਫੜਿਆ ਗਿਆ, ਉਸ ਦੇ ਸੰਬੰਧੀ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਵੱਲੋਂ ਜਿਹੜੇ ਇਹ ਹਥਿਆਰ ਸੀ ਇਹ ਕਿੱਥੇ ਸਪਲਾਈ ਕੀਤੇ ਜਾਣੇ ਸਨ ਤੇ ਜਿਹੜਾ ਇਹ ਨਸ਼ਾ ਹੈ ਕਿਹੜੇ ਪੱਬਾਂ ਕਲੱਬਾਂ ਦੇ ਵਿੱਚ, ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ, ਬੰਬੇ ਦੇ ਵਿੱਚ ਕਿੱਥੇ ਸਪਲਾਈ ਕੀਤਾ ਜਾਣਾ ਸੀ ਤੇ ਕਿੰਨੇ ਸਮੇਂ ਤੋਂ ਇਹਨਾਂ ਦਾ ਇਹ ਕਾਲਾ ਕਾਰੋਬਾਰ ਚੱਲ ਰਿਹਾ ਹੈ, ਕਿ ਇਸ ਦੇ ਪਿੱਛੇ ਜਿਹੜਾ ਅਮਰੀਕਾ ਦੇ ਵਿੱਚ ਬੈਠਾ ਭੋਲਾ ਹਵੇਲੀਆਂ ਉਸ ਦਾ ਪੂਰਨ ਤੌਰ ਤੇ ਹੱਥ ਹੈ ਜਾਂ ਕੋਈ ਹੋਰ ਵੀ ਅੰਤਰਰਾਸ਼ਟਰੀ ਗਰੋਹ ਹੈ ਜਿਹੜਾ ਇਸ ਦੇ ਵਿੱਚ ਸਰਗਰਮ ਨਜ਼ਰ ਆ ਰਿਹਾ। ਹਾਲਾਂਕਿ ਜੇ ਭੋਲਾ ਹਵੇਲੀਆਂ ਦੀ ਗੱਲ ਕੀਤੀ ਜਾਵੇ ਤਾਂ ਭੋਲਾ ਹਵੇਲੀਆਂ ਪਹਿਲਾਂ ਹੀ ਕਈ ਕੇਸਾਂ ਦੇ ਵਿੱਚ ਲੋੜੀਂਦਾ ਹੈ ਤੇ ਇਸ ਸਮੇਂ ਉਹ ਦੱਸਿਆ ਜਾਂਦਾ ਹੈ ਕਿ ਅਮਰੀਕਾ ਦੇ ਵਿੱਚ ਬੈਠ ਕੇ ਇਹ ਜਿਹੜਾ ਤਸਕਰੀ ਦਾ ਕਾਲਾ ਕਾਰੋਬਾਰ ਹੈ ਉੱਥੋਂ ਚਲਾਉਂਦਾ ਹੈ ਤੇ ਪੰਜਾਬ ਦੇ ਵਿੱਚ ਜਿਹੜੇ ਉਸ ਦੇ ਗੁਰਗੇ ਨੇ ਉਹਨਾਂ ਨੂੰ ਉੱਥੋਂ ਡਾਇਰੈਕਸ਼ਨ ਦਿੰਦਾ ਹੈ ਤੇ ਦੱਸਦਾ ਹੈ ਕਿ ਕਿਹੜਾ ਸਮਾਨ ਕਿੱਥੋਂ ਸਪਲਾਈ ਹੋਣਾ ਹੈ ਤੇ ਕਿੱਥੇ ਪਹੁੰਚਣਾ ਹੈ। ਹਾਲਾਂਕਿ ਜੇ ਗੱਲ ਕੀਤੀ ਜਾਵੇ ਗਵਾਂਢੀ ਦੇਸ਼ ਪਾਕਿਸਤਾਨ ਦੀ ਤਾਂ ਪਾਕਿਸਤਾਨ ਵਾਲੇ ਪਾਸੇ ਤੋਂ ਕਈ ਡਰੋਨਾਂ ਦੇ ਰਾਹੀਂ ਹਥਿਆਰ ਤੇ ਨਸ਼ਾ ਜ਼ਰੂਰ ਸਪਲਾਈ ਹੁੰਦਾ ਹੈ ਤੇ ਹੁਣ ਇਹ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਜਿਹੜਾ ਇਹ ਹਥਿਆਰਾਂ ਦਾ ਜ਼ਖੀਰਾ ਫੜਿਆ ਗਿਆ, ਕਾਰਤੂਸ ਫੜੇ ਗਏ, ਮੈਗਜ਼ੀਨ ਫੜਿਆ ਗਿਆ, ਨਸ਼ਾ ਫੜਿਆ ਗਿਆ, ਜਿਹੜਾ ਨਸ਼ਾ ਤੋਲਣ ਵਾਲਾ ਕੰਡਾ ਫੜਿਆ ਗਿਆ, ਕਿ ਇਹ ਪਾਕਿਸਤਾਨ ਵਾਲੇ ਪਾਸਿਓਂ ਆਇਆ ਸੀ ਜਾਂ ਕਿਸੇ ਹੋਰ ਪਾਸਿਓਂ ਆਇਆ ਸੀ, ਕਿ ਪਾਕਿਸਤਾਨ ਵਾਲੇ ਪਾਸੇ ਆ ਕੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਜੇ ਇੱਥੇ ਰੱਖਿਆ ਗਿਆ ਸੀ ਜਾਂ ਕਿਸੇ ਹੋਰ ਪਾਸੇ ਤੋਂ ਆ ਕੇ ਪੰਜਾਬ ਤੋਂ ਅੱਗੇ ਇਸ ਦੀ ਸਪਲਾਈ ਹੋਣੀ ਸੀ। ਹਾਲਾਂਕਿ ਇਹ ਹੁਣ ਜਾਂਚ ਦਾ ਵਿਸ਼ਾ ਬਣਿਆ ਹੋਇਆ ਕਿ ਇਹਨਾਂ ਦੇ ਵੱਲੋਂ ਜਿਹੜਾ ਇਹ ਸਮਾਨ ਹੈ ਅੰਤਰਰਾਸ਼ਟਰੀ ਤੌਰ ਤੇ ਸਪਲਾਈ ਕੀਤਾ ਜਾਣਾ ਸੀ ਜਾਂ ਜਿਹੜਾ ਇਹ ਭਾਰਤ ਦੇ ਵਿੱਚ ਕਿਸੇ ਸੂਬੇ ਦੇ ਵਿੱਚ ਇਹਨਾਂ ਦੇ ਵੱਲੋਂ ਸਪਲਾਈ ਕੀਤਾ ਜਾਣਾ ਸੀ ਤੇ ਇਹਨਾਂ ਦੇ ਵੱਲੋਂ ਜਿਹੜਾ ਪਹਿਲਾਂ ਵੀ ਸਮਾਨ ਸਪਲਾਈ ਕੀਤਾ ਗਿਆ, ਹਥਿਆਰ, ਨਸ਼ਾ ਸਪਲਾਈ ਕੀਤੇ ਗਏ ਨੇ, ਉਹ ਕਿਹਨਾਂ ਨੂੰ ਕੀਤੇ ਗਏ ਨੇ ਤੇ ਉਹ ਵਰਤੇ ਕਿੱਥੇ ਗਏ ਨੇ, ਕਿਉਂਕਿ ਕਈ ਫਿਰੌਤੀਆਂ ਦੇ ਮਾਮਲੇ ਵੀ ਸਾਹਮਣੇ ਆਏ ਨੇ ਜਿਸ ਨੂੰ ਲੈ ਕੇ ਜਿਹੜਾ ਅਮਰੀਕਾ ਦੇ ਵਿੱਚ ਬੈਠਾ ਹੈ ਸਰਵਨ ਸਿੰਘ ਉਰਫ ਭੋਲਾ ਹਵੇਲੀਆਂ, ਉਸ ਦਾ ਕਾਫੀ ਜ਼ਿਕਰ ਹੋਇਆ ਤੇ ਹੁਣ ਪੁਲਿਸ ਨੂੰ ਸ਼ੰਕਾ ਇਹ ਵੀ ਹੈ ਕਿ ਭੋਲਾ ਹਵੇਲੀਆਂ ਦੇ ਵੱਲੋਂ ਫਿਰੌਤੀਆਂ ਦਾ ਕੰਮ ਵੀ ਪੂਰਨ ਜ਼ੋਰਾਂ ਤੇ ਸ਼ੁਰੂ ਕਰ ਦਿੱਤਾ ਗਿਆ ਤੇ ਜਿਹੜੇ ਫੜੇ ਗਏ ਗੁਰਗੇ ਨੇ, ਹੁਣ ਜਦੋਂ ਇਹਨਾਂ ਦੀ ਪੁੱਛ ਪੜਤਾਲ ਹੋਵੇਗੀ ਪਤਾ ਲੱਗੇਗਾ ਕਿ ਇਹਨਾਂ ਦਾ ਜਿਹੜਾ ਹੱਥ ਹੈ ਕਿਹੜੇ-ਕਿਹੜੇ ਗਰੋਹ ਦੇ ਵਿੱਚ ਹੈ, ਅੰਤਰਰਾਸ਼ਟਰੀ ਗਰੋਹ ਦੇ ਵਿੱਚ ਕਿਹੜੇ-ਕਿਹੜੇ ਮੈਂਬਰ ਸ਼ਾਮਲ ਨੇ, ਭੋਲਾ ਪੈਚ ਭੋਲਾ ਹਵੇਲੀਆਂ ਦੇ ਨਾਲ ਹੋਰ ਕਿਹੜੇ ਲੋਕ ਇਸ ਕਾਲੇ ਕਾਰੋਬਾਰ ਨੂੰ ਕਰ ਰਹੇ ਨੇ।